ਕਦੇ ਦਸ ਤਾਰ ਉੱਤੇ ਕਦੇ ਤਲਵਾਰ ਉੱਤੇ ਖਾਲਸਾ ਪੰਥ ਉੱਤੇ ਗੁਰੂ ਜਗੰਨਾਂਠ ਉੱਤੇ ਛੇੜ ਦੇ ਨੇ ਸ਼ੀਰਾਂ ਨੂੰ ਨਾ ਕਰਨੇ ਚਬੈਣ ਦਿੰਦੇ ਜਦੋਂ ਪੰਗਾ ਪੈ ਗਿਆ ਤਾਂ ਆਕਵਾ ਦੀ ਕਹਣਗੇ ਹੁਣ ਚੁੱਪ ਕੀਤਿਆਂ ਨੂੰ ਚੁੱਪ ਵੀ ਨਹੀਂ ਰਹਿਣ ਦਿੰਦੇ ਜਦੋਂ ਪੰਗਾ ਕੀ ਤੇਆਂ ਨੂੰ ਚੁੱਪ ਵੀ ਨਹੀਂ ਰਹਿਣ ਦਿੰਦੇ ਹਰੋਂ ਕਾਹ ਵੰਗੂ ਅਸੀਂ ਮਿਲਤਾ ਆਸੀ ਘਤੜਾ ਨਾ ਗੋਲੀ ਹੰਦਾ ਨਹੀਂ ਕਿਉਂ ਸੀ ਸਾਡੇ ਉੱਤੇ ਮਾਰਨਾ ਦਿੰਦਾਂ ਨਾ ਜਵਾਬ ਕੋਈ ਸਾਡੇ ਆਸਵਾਲਾਂ ਦੇ ਹੱਕ ਵਾਈ ਗੱਲ ਸਾਨੂੰ ਇੱਕ ਵੀ ਨਹੀਂ ਕਹਿਣ ਦਿੰਦੇ ਜਦੋਂ ਪੰਗਾ ਨੂੰ ਚੁੱਪ ਵੀ ਰਹਿਣ ਦਿੰਦੇ ਹੋਣ ਲੋੜ ਤਾਂ ਮੈਨੂੰ ਹੁਣ ਐਸੀ ਸਰਕਾਰ ਤੇ ਉਤਰੀ ਨਾ ਪੂਰੇ ਕੀਤੇ ਕਿਸੇ ਕਰੋੜ ਤੇ ਜਿਲ੍ਹਾ ਵਿੱਚ ਬਿਨਾਂ ਗੱਲੋਂ ਪਦ ਕਰਦੇ ਨੇ ਪਰ ਉਸ ਕਰਨੇ ਲਈ ਕਾ ਤੋ ਸੜਕੀ ਨਹੀਂ ਬਣ ਦਿੰਦੇ ਜਦੋਂ ਪੰਗਾ ਪੈ ਗਿਆ ਤਾਂ ਅੱਤਵਾਦੀ ਕਹਿਣਗੇ ਹੁਣ ਚੁੱਪ ਕੀਤੇ ਆਣੋਂ ਚੁੱਪ ਵੀ